ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਨੂੰ ਲੈ ਕੇ ਪਿੰਡ-ਪਿੰਡ ਲਗਾਏ ਜਾ ਰਹੇ ਕੈਂਪਾਂ ਦੌਰਾਨ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਪੁਲਿਸ ਵੱਲੋਂ ਕੈਂਪਾਂ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਅਤੇ ਟੀਮ ਦੇ ਮੈਂਬਰਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਪੰਜਾਬ ਪੁਲਿਸ ਦੀ ਇਸ ਕਾਰਵਾਈ ਨੂੰ ਲੈ ਕੇ ਭਾਜਪਾ ਆਗੂਆਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਅੱਜ ਤੜਕਸਾਰ ਹੀ ਜਦੋਂ ਭਾਜਪਾ ਆਗੂ ਸੂਬੇਦਾਰ ਭੋਲਾ ਸਿੰਘ ਹਸਨਪੁਰ ਦੀ ਅਗਵਾਈ ਵਿੱਚ ਪਿੰਡ ਬੀਰੋਕੇ ਕਲਾਂ ਵਿਖੇ ਲੋਕ ਦੇ ਲਈ ਸੁਵਿਧਾ ਕੈਂਪ ਲਗਾਇਆ ਗਿਆ, ਤਾਂ ਸਦਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਉਕਤ ਆਗੂਆਂ ਨੂੰ ਟੀਮ ਸਮੇਤ ਹਿਰਾਸਤ ਵਿੱਚ ਲੈ ਲਿਆ ਗਿਆ।
ਕੋਈ ਗੱਲ ਨਹੀਂ।
ਇਹ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਸੀ, ਉਹਨਾਂ ਵੱਲੋਂ ਅਸੀਂ ਕੈਂਪ ਲਾਉਂਦੇ ਸੀਗੇ। ਇੱਥੇ ਕੋਈ ਫ੍ਰੀ ਆਫ ਕਾਸਟ, ਕਿਸੇ ਨੂੰ ਕਿਸੇ ਪਾਰਟੀ ਦੇ ਖਿਲਾਫ ਨਹੀਂ, ਕੋਈ ਨਾਅਰੇਬਾਜ਼ੀ ਨਹੀਂ, ਕੋਈ ਧਰਨਾ ਨਹੀਂ। ਪ੍ਰਸ਼ਾਸਨ ਨੇ ਆ ਕੇ ਇੱਥੋਂ ਸਾਡੇ ਜਿਹੜੇ ਲੈਪਟਾਪ ਸੀ, ਸਾਡੀਆਂ ਮਸ਼ੀਨਾਂ ਸੀ, ਪ੍ਰਿੰਟਰ ਸੀਗੇ, ਸਾਡੇ ਨਾਲ ਜਿਹੜੇ ਬੱਚੇ ਕੰਮ ਕਰਦੇ ਸੀ, ਸਾਰਿਆਂ ਨੂੰ ਮਤਲਬ ਕਿ ਇਹਨਾਂ ਨੇ ਗੱਡੀ ਦੇ ਵਿੱਚ ਬਿਠਾ ਕੇ ਥਾਣੇ ਲੈ ਜਾਂਦੇ ਆ, ਕਿੱਥੇ ਲੈ ਜਾਂਦੇ, ਸਾਨੂੰ ਕੋਈ ਚੱਕਰ ਨਹੀਂ, ਪਰ ਇਸ ਤਰ੍ਹਾਂ ਗਲਤ ਹੈ। ਜੇ ਤਾਂ ਅਸੀਂ ਕਿਸੇ ਪਾਰਟੀ ਦੇ ਖਿਲਾਫ ਬੋਲਦੇ ਹਾਂ, ਕੁਝ ਕਰਦੇ ਹਾਂ, ਫਿਰ ਤਾਂ ਹੈ।
ਉਰੇ ਕੀ ਕਰਨ ਆਇਆ ਸੀਗਾ?
ਉਰੇ ਸਾਨੂੰ ਇੱਥੇ ਦੇ ਕਰਾਉਣ ਆਇਆ ਸੀ ਆਪਦਾ ਕਾਰਡ ਆਧਾਰ ਕਰਨ।
ਹੁਣ ਕਿੱਥੇ ਆ ਉਹ?
ਉਹ ਵੇ ਲੈ ਗਏ ਉਹਨੂੰ।
ਕੌਣ ਲੈ ਕੇ ਗਿਆ?
ਉਹ ਥਾਣੇਦਾਰ ਲੈ ਕੇ ਗਿਆ, ਹੋਰ ਕੌਣ ਲੈ ਕੇ ਗਿਆ ਜਿਹੜਾ ਨੇ ਸੀਆਈਡੀ ਕਰੀ ਹੈ। ਜੇ ਉਹਨੂੰ ਕੁਝ ਹੋ ਗਿਆ, ਮੈਂ ਤੁਹਾਨੂੰ ਬਖਸ਼ਣਾ ਨਹੀਂ ਕਿਸੇ ਨੂੰ ਵੀ।
ਕੀ ਆ ਉਹਨੂੰ ਕੀ?
ਕਿਸੇ ਨੇ ਸੀਆਈਡੀ ਕਰੀ ਹੈ।
ਤਕਲੀਫ ਕੀ ਆ ਉਹਨਾਂ ਨੂੰ?
ਤਕਲੀਫ ਦੌਰੇ ਦੀ ਆ, ਗੋਲੀ ਚੱਲਦੀ ਆ, ਲੁਧਿਆਣੇ ਤੋਂ ਪੁੱਛ ਲਓ। ਮੈਂ ਤੁਹਾਨੂੰ ਹੁਣ ਬਾਰ-ਬਾਰ ਕਹੀ ਜਾਂਦੀ ਹਾਂ ਇਹ ਗੱਲ।
ਉਹ ਮੈਂ ਕੀ ਹੁੰਦਾ?
ਹੁੰਦਾ ਕਿਉਂ ਨਹੀਂ ਗਾ?
ਕੈਂਪ ਲਾਇਆ ਸੀ ਜੀ।
ਕਾਹਦਾ ਕੈਂਪ ਸੀ ਜੀ?
ਤਾਂ 5 ਲੱਖ ਕਾਰਡ ਬਣਾਉਣ ਵਾਲੇ ਫਿਰ।
ਤੇ ਕੀ ਗੱਲਬਾਤ ਹੋਈ ਆ ਫਿਰ ਇੱਥੇ?
ਇੱਥੇ ਆ ਕੇ ਐਸਐਚਓ ਆ ਕੇ ਹਵਾ ਕਰਨ ਲੱਗੇ, ਚੱਕ ਕੇ ਲੈ ਗਏ ਸਾਡੇ ਬੰਦਿਆਂ ਨੂੰ।
ਕੈਂਪ ਕਿਹਨਾਂ ਵੱਲੋਂ ਲਗਾਇਆ ਗਿਆ ਸੀਗਾ ਜੀ?
ਇਹ ਮੋਦੀ ਪਾਰਟੀ ਵੱਲੋਂ ਜੀ।
ਮੋਦੀ ਪਾਰਟੀ ਵੱਲੋਂ ਲਗਾਇਆ ਗਿਆ ਸੀ?
ਹਾਂਜੀ।
ਫਿਰ ਉਸ ਤੋਂ ਬਾਅਦ ਕੀ ਕੈਂਪ ਦੇ ਵਿੱਚ ਕੀ ਗੱਲਬਾਤ ਹੋਈ, ਜਦੋਂ ਕਾਰਡ ਵੰਡ ਰਹੇ ਸੀਗੇ?
ਹਲੇ ਕਾਰਡ ਸ਼ੁਰੂ ਕਰਦੇ ਸੀ ਜੀ, ਉੱਥੇ ਆ ਕੇ ਉਹ ਕਹਿੰਦੇ ਵੀ ਬੰਦ ਕਰੋ, ਬੰਦ ਕਰੋ।
ਕੌਣ ਕਹਿੰਦੇ ਆ ਕੇ ਜੀ?
ਐਸਐਚਓ ਸਾਹਿਬ ਕਹਿੰਦੇ ਬੰਦ ਕਰੋ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ ਤਾਂ?
ਉਹ ਆ ਕੇ ਚੱਕ ਕੇ ਲੈ ਗਏ ਸਾਡੇ ਬੰਦਿਆਂ ਨੂੰ ਜੀ।
ਕਿਹਨੂੰ ਕਿਹਨੂੰ ਲੈ ਗਏ?
ਹੈ ਜੀ?
ਕਿਹਨੂੰ ਕਿਹਨੂੰ ਲੈ ਕੇ ਗਏ?
ਇੱਕ ਮੰਗੂ ਸਿੰਘ ਆ ਜੀ, ਇੱਕ ਭੋਲਾ ਸਿੰਘ ਆ ਜੀ, ਇੱਕ ਨਿੰਦਰ ਆ, ਕਈ ਬੰਦਿਆਂ ਨੂੰ ਬਿਠਾ ਕੇ ਲੈ ਗਏ ਜੀ।
ਨਰਿੰਦਰ ਦਾ ਵਿੱਚ ਹੈ ਵੀ ਨਹੀਂ।
ਮੈਂ ਕਾਕਾ ਅਮਰਿੰਦਰ ਸਿੰਘ ਦਾਤੇਵਾਸ, ਮੀਤ ਪ੍ਰਧਾਨ ਬੀਜੇਪੀ ਜ਼ਿਲ੍ਹਾ ਮਾਨਸਾ। ਅੱਜ ਆਪ ਸਭ ਨੂੰ ਇਹ ਅਪੀਲ ਵੀ ਕਰਦਾ ਵੀ ਪੰਜਾਬ ਸਰਕਾਰ ਇੰਨੀ ਬੁਰਖਲਾਹਟ ਚ ਆਈ ਹੋਈ ਹੈ, ਸਾਡੇ ਜਨ ਸੁਵਿਧਾਵਾਂ ਲਈ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਕੈਂਪ ਜੋ ਪਿੰਡ-ਪਿੰਡ 'ਚ ਅਸੀਂ ਲਗਾ ਰਹੇ ਹਾਂ, ਉਹ ਸਾਡੇ ਨੁਮਾਇੰਦੇ, ਸਾਡੀ ਚੁਣੀਆਂ ਹੋਈਆਂ ਟੀਮਾਂ ਤੇ ਬੱਚੇ ਜਿਹੜੇ ਕਿ ਸਾਡੇ ਦੁਆਰਾ ਰੱਖੇ ਗਏ ਨੇ ਵੀ ਜਾ ਕੇ ਤੁਸੀਂ ਲੋਕਾਂ ਨੂੰ ਸਕੀਮਾਂ ਬਾਰੇ ਦੱਸੋ ਤੇ ਕੈਂਪਾਂ 'ਚ ਉਹ ਕਾਰਡ ਬਣਾ ਕੇ ਦਿਓ ਤੁਰਤ।
ਜਿੱਦਾਂ ਕਿ ਆਯੁਸ਼ਮਾਨ ਕਾਰਡ ਹੋਇਆ, ਕਿਸਾਨ ਸੁਵਿਧੀ ਯੋਜਨਾ ਹੋਇਆ ਜਾਂ ਘਰੇਲੂ ਹੋਇਆ। ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਨਾਂ ਕੰਮਾਂ ਤੋਂ ਬਰਖਲਾ ਕੇ ਕਿਸੇ ਬੰਦੇ ਤੋਂ ਹੋ ਸਕਦਾ ਕੋਈ ਡੰਮੀ ਐਪਲੀਕੇਸ਼ਨ, ਸਾਨੂੰ ਸ਼ੋਰ ਨਹੀਂ ਹੈਗੇ, ਪਰ ਉਹ ਇੱਕ ਲਈ ਹੈ ਵੀ ਐਂ ਕਰਕੇ ਜਿਹੜੇ ਬੰਦੇ ਨੇ, ਕੁਝ ਬੰਦੇ ਇੱਕ ਡਾਟਾ ਚੋਰੀ ਕਰ ਰਹੇ ਨੇ ਸਰਕਾਰ ਦਾ। ਪਹਿਲਾਂ ਸਰਕਾਰ ਨੂੰ ਮੈਂ ਇਹ ਗੱਲ ਪੁੱਛਣੀ ਚਾਹਣਾ ਵੀ ਨਿੱਜੀ ਡਾਟਾ ਲੋਕਾਂ ਦਾ ਸਰਕਾਰ ਦਾ ਡਾਟਾ ਕਿਵੇਂ ਹੋ ਗਿਆ? ਜਿਹੜਾ ਇੱਕ ਬੰਦੇ ਦਾ ਨਿੱਜੀ ਡਾਟਾ ਹੈ, ਬੰਦਾ ਜਾ ਕੇ ਇਕੱਲਾ ਉਹਦਾ ਆਧਾਰ ਕਾਰਡ ਦੱਸਦਾ ਹੈ, ਤੇ ਮੈਨੂੰ ਪੰਜਾਬ ਸਰਕਾਰ ਇਹ ਗੱਲ ਦੱਸੇ ਵੀ ਆਧਾਰ ਕਾਰਡ ਦੇ ਵਿੱਚ ਜੇ ਸਾਡੇ ਵਿੱਚ ਤੇ ਇੱਕ ਡਿਫਰੈਂਸ ਕਿਵੇਂ ਆ ਗਿਆ, ਇਹ ਕਿਵੇਂ ਪੋਸੀਬਲ ਹੈ? ਦੂਸਰੀ ਗੱਲ, ਇਹ ਸਾਰੀਆਂ ਹਰਕਤਾਂ ਤੋਂ ਅੱਜ ਇਹਨਾਂ ਨੇ ਸਾਡੇ ਜਿਵੇਂ ਜ਼ਿਲ੍ਹਾ ਪ੍ਰਧਾਨ ਤੇ ਬੂਥਾਂ ਤੇ ਕੰਮ ਕਰਦੇ ਸ਼ਾਇਦ ਸਾਡੇ ਸਾਰੇ ਹੀ ਕਾਰਕੁਨਾਂ ਨੂੰ ਇਹਨਾਂ ਨੇ ਚੱਕ ਕੇ ਅਣਦੱਸੀਆਂ ਥਾਵਾਂ ਤੇ ਲੈ ਕੇ ਗਏ ਨੇ, ਜਿਹਦੇ ਸਬੰਧ ਸਾਡੇ ਕੋਲੇ ਧੂਰੀ ਤੋਂ ਇੰਚਾਰਜ ਸਾਡੇ ਵੀਰ ਦਿਓਲ ਸਾਹਿਬ ਵੀ ਆਏ ਹੋਏ ਨੇ, ਸਾਰੀ ਟੀਮ ਸਮੇਤ ਪਹੁੰਚੇ ਨੇ। ਪਹਿਲਾਂ ਤਾਂ ਇਹਨਾਂ ਦਾ ਰਿਣੀ ਹੈ, ਧੰਨਵਾਦ ਵੀ ਕਰਦਾ। ਪਰ ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਚੇਤਾਵਨੀ ਦੇਣੀ ਚਾਹਣਾ ਵੀ ਜਿਹੜੇ ਤੁਹਾਡੇ ਮੁਖੀ ਸਿਸੋਦੀਆ ਜੀ ਨੇ ਇਹ ਗੱਲ ਕਹੀ ਸੀ ਵੀ ਸ਼ਾਮ ਦਾਮ ਦੰਡ ਭੇਦ ਵਰਤਾਂਗੇ, ਉਹ ਤੁਸੀਂ ਉਹ ਹਰਕਤਾਂ ਤੇ ਆ ਗਏ, ਪਰ ਇਹ ਪੰਜਾਬ 'ਚ ਕਦੇ ਸੰਭਵ ਨਹੀਂ ਹੈਗਾ। ਇਹ ਪੰਜਾਬੀ ਨੇ, ਤੁਹਾਡੀ ਹਰੇਕ ਗੱਲ ਦਾ ਮੂੰਹ ਤੋੜਵਾਂ ਜਵਾਬ ਦੇਣਗੇ। ਤੇ ਲੋਕਾਂ ਨੂੰ ਇਸ ਗੱਲ ਦਾ ਅੱਜ ਪਤਾ ਲੱਗ ਗਿਆ ਵੀ ਤੁਸੀਂ ਲੋਕਾਂ ਨੂੰ ਗਲ ਘੁੱਟਦੇ ਹੋ, ਤੁਸੀਂ ਗਰੀਬ ਔਰਤਾਂ ਦਾ, ਧੀਆਂ ਭੈਣਾਂ ਦਾ ਗਲ ਘੁੱਟਦੇ ਹੋ, ਤੁਸੀਂ ਉਹ ਜੱਟਾਂ ਦੇ ਪੈਸੇ ਲੈਣੇ ਬੰਦ ਕਰਦੇ ਹੋ। ਤੁਸੀਂ ਖੁੱਲ੍ਹ ਕੇ ਕਿਉਂ ਨਹੀਂ ਕਹਿੰਦੇ ਇਹ ਗੱਲ ਵੀ ਹਾਂ ਜੀ, ਅਸੀਂ ਤਾਂ ਤੁਹਾਡੇ ਵਿਰੁੱਧ ਹਾਂ, ਅਸੀਂ ਕਿਤੇ ਵਿਧਵਾ ਦਾ ਘਰ ਨਹੀਂ ਪੈਣ ਦੇਣਾ, ਅਸੀਂ ਕਿਸੇ ਜੱਟ ਦੇ ਘਰੇ ਪੈਸੇ ਨਹੀਂ ਪੈਣ ਦੇਣੇ, ਅਸੀਂ ਕਿਸੇ ਨੂੰ ਕਿਸਾਨ ਨਿਧੀ, ਆਯੁਸ਼ਮਾਨ ਕਾਰਡ ਦੇ ਪੈਸੇ ਨਹੀਂ ਉਹ ਕਰਨ ਦੇਣੇ। ਪਹਿਲਾਂ ਆਯੁਸ਼ਮਾਨ ਦੇ ਪੈਸੇ ਇਹਨਾਂ ਨੇ ਵਰਤੇ ਨੇ, ਆਪਦੇ ਨਾਮ ਲਿਖ ਲਿਖ ਲਾਏ ਨੇ, ਲੋਕ ਰਾਜ ਕਰਨੀ ਉਹ ਤਰਾਹ ਤਰਾਹ ਕਰ ਰਹੇ ਨੇ। ਇਸ ਗੱਲ ਲਈ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣੀ ਚਾਹਣਾ ਵੀ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਏ। ਧੰਨਵਾਦ।
ਦੇਖੋ, 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਹਿੰਦੇ ਸੀ ਅਸੀਂ ਘਰ ਘਰ ਤੱਕ ਤੁਹਾਨੂੰ ਸਾਰੀਆਂ ਸਹੂਲਤਾਂ ਦੇਵਾਂਗੇ, ਘਰੇ ਜੀ ਤੁਹਾਨੂੰ ਆਟਾ ਪਿਸਾ ਕੇ ਦੇਵਾਂਗੇ, ਬਜ਼ੁਰਗਾਂ ਨੂੰ ਪੈਨਸ਼ਨ ਦੇਵਾਂਗੇ। ਕੀਤਾ ਕੱਖ ਨਹੀਂ, ਡੱਕਾ ਨਹੀਂ ਦੂਹਰਾ ਕਰਿਆ। ਤੇ ਹੁਣ ਅਗਰ ਸੀਐਸਸੀ ਸੈਂਟਰਾਂ ਦੇ ਥਰੂ, ਕਿਉਂਕਿ ਸੀਐਸਸੀ ਸੈਂਟਰ ਮਨਜ਼ੂਰਸ਼ੁਦਾ ਹੁੰਦੇ ਨੇ ਕੇਂਦਰ ਵੱਲੋਂ, ਉਹਨਾਂ ਦੇ ਕੈਂਪ ਲੱਗ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਲੋਕ ਉਹਨਾਂ ਦੀ ਸਹਿਯੋਗ ਕਰ ਰਹੇ ਨੇ। ਤੇ ਮਨਜ਼ੂਰਸ਼ੁਦਾ ਸੀਐਸਸੀ ਸੈਂਟਰਾਂ ਦੇ ਜਦੋਂ ਕੈਂਪ ਲੱਗ ਰਹੇ ਨੇ ਤੇ ਜਿਹੜੀ ਭਾਰਤ ਸਰਕਾਰ ਵੱਲੋਂ ਜਿੰਨੀਆਂ ਵੀ ਸੁਵਿਧਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹ ਚਾਹੇ ਗਰੀਬ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਲੇਡੀਜ਼ ਨੇ, ਚਾਹੇ ਮਜ਼ਦੂਰ ਨੇ, ਚਾਹੇ ਦਲਿਤ ਨੇ, ਅਲੱਗ-ਅਲੱਗ ਉਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਰਹੇ ਨੇ, ਉਹਨਾਂ ਦੇ ਕੈਂਪ ਲਾ ਰਹੇ ਆ, ਤਾਂ ਤੁਹਾਨੂੰ ਕੀ ਤਕਲੀਫ ਹੋ ਗਈ? ਉਹਨਾਂ ਨੂੰ ਚੱਕ ਕੇ ਡਿਟੇਨ ਕੀਤਾ ਗਿਆ ਅੱਜ ਸਾਡੇ ਲੋਕਾਂ ਨੂੰ ਤੇ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਕੁਣਬਾ ਇਹਨਾਂ ਦਾ ਦਿੱਲੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਆ ਕੇ ਸਾਨੂੰ ਸਾਮ ਦਾਮ ਦੰਡ ਭੇਦ ਸਿਖਾ ਰਿਹਾ ਮਨੀਸ਼ ਸਿਸੋਦੀਆ ਹੋਣੀ, ਉਹਨਾਂ ਦੀ ਲਾਈਨ ਤੇ ਤੁਰ ਪਿਆ ਕਿਤੇ ਨਾ ਕਿਤੇ ਭਗਵੰਤ ਮਾਨ। ਭਗਵੰਤ ਮਾਨ ਨੂੰ ਸਮਝ ਨਹੀਂ ਆ ਰਹੀ ਵੀ ਵੋਟਾਂ ਤੈਨੂੰ ਪਾਈਆਂ ਸੀ ਲੋਕਾਂ ਨੇ ਤੇ ਤੈਤੋਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਹਿਸਾਬ ਲੈ ਲੈਣਾ। ਅੱਜ ਆਪ ਤੁਸੀਂ ਕੁਝ ਕੀਤਾ ਨਹੀਂ ਤੇ ਕੇਂਦਰ ਦੇ ਨੁਮਾਇੰਦਿਆਂ ਨੂੰ ਵੀ ਕਰਨ ਤੋਂ ਰੋਕ ਰਹੇ ਹੋ। ਇਹਦਾ ਹਿਸਾਬ 2027 ਦੇ ਵਿੱਚ ਤੁਹਾਨੂੰ ਮਿਲ ਜਾਣਾ।